ਓ ਬੀਏ ਤੱਕ ਪੜ੍ਹਿਆ ਮੈਂ, ਫੇਰ ਗਿਆ ਪੜ੍ਹਿਆ ਨੀ। ਵਿਹਲਾ ਸੀ ਰਕਾਨੇ ਪਰ ਮੋੜਾਂ ਉੱਤੇ ਖੜ੍ਹਿਆ ਨੀ। ਸਾਰਿਆਂ ਨਾਲ ਬਣਦੀ ਆ, ਕਿਸੇ ਨਾਲ ਲੜਿਆ ਨੀ। ਦੇਖ ਲਾ ਰਕਾਨੇ ਤਾਂ ਹੀ ਕੋਕਾ ਪਿਆ ਜੜਿਆ ਨੀ। ਬਾਪੂ ਜਿੰਨਾ ਕਰਾਂ ਸਤਿਕਾਰ ਵੱਡੇ ਭਾਈ ਦਾ ਨੀ, ਇੱਕ ਵਾਰੀ ਮਿਲ ਕੇ ਕੋਈ ਜਾਨ ਨੀ ਬਣਾਈਦਾ। ਨਵੇਂ ਦਿਨ ਨਵੀਂ ਸਿਟੀ ਘੁੰਮਾਂ ਨਿੱਤ ਭਾਵੇਂ, ਪਰ ਆਥਣੇ ਰਕਾਨੇ ਮੇਲਾ ਮੋਟਰ ਤੇ ਲਾਈਦਾ। ਹੋ ਭੈਣੀ ਪਿੰਡ ਪੱਕਾ ਏ ਟਿਕਾਣਾ ਨਖਰੋ, ਲੱਭਿਆ ਗਲੋਬ ਤੋਂ ਨੀ ਜਾਣਾ ਨਖਰੋ। ਐਨੀ ਟਾਈਮ ਤੇਰੀ ਸਿਟੀ ਪੁੱਛੀਂ ਕਦੇ ਗੋਰੀਏ, ਕੱਲਾ ਕੱਲਾ ਜਾਣਦਾ ਨਿਆਣਾ। ਸਾਡਾ ਚਾਚਾ ਵੀ ਫਰੈਂਡ ਆ, ਕੰਮ ਕਾਰ ਐਂਡ ਆ, ਕਿੰਨਾ ਚਿਰ ਰਹਿਣਾ ਉਹ ਤਾਂ ਬਾਬੇ ਤੇ ਡਿਪੈਂਡ ਆ। ਜਿਹੜੇ ਟਾਈਮ ਰੱਬ ਨੂੰ ਆਇਆ ਕਿ ਟੱਬ ਦੱਸਦਾ ਨੀ, ਉਹੀ ਟਾਈਮ ਬੰਦੇ ਦਾ ਰਕਾਨੇ ਹੁੰਦਾ ਐਂਡ। ਪਹਿਲਾਂ ਨਾਲੋਂ ਵੱਧ ਅੱਜ ਦੁਨੀਆ ਏ ਜਾਣਦੀ ਨੀ, ਇਹਦੇ ਚ ਰਕਾਨੇ ਐਡੀ ਗੱਲ ਨੀ ਕੋਈ ਮਾਣ ਦੀ। ਹੋਰਾਂ ਨਾਲੋਂ ਲਿਖਣੀ ਚ ਇਹੀ ਆ ਫਰਕ, ਹਰ ਬੰਦੇ ਨਾਲ ਜੁੜੇ ਗੱਲ ਭੈਣੀ ਵਾਲੇ ਖਾਣ ਦੀ ਨੀ। ਜ਼ਿੰਦਗੀ ਦੇ ਰੰਗ ਦੇਖੇ, ਦੁਨੀਆ ਦੇ ਢੰਗ ਦੇਖੇ, ਤਾਂ ਹੀ ਤਾਂ ਜਿਉਂਦਾ ਜੱਟ ਨੀਵਿਆਂ ਨੂੰ ਦੇਖ। ਹਿੱਕ ਤਣ ਕੇ ਰਹੀਦਾ, ਬਣ ਠਣ ਕੇ ਰਹੀਦਾ, ਹੋਣ ਅੱਲ੍ਹੜਾਂ ਫਰੀਜ਼ ਟੌਰ ਮਿੱਤਰਾਂ ਦੀ ਦੇਖ ਕੇ ਨੀ। ਨੇਚਰ ਦਾ ਬੰਦਾ ਮੈਂ ਅਜੀਬ ਬੱਲੀਏ, ਦਮ ਆਪਣੇ ਤੇ ਕੀਤਾ ਜੋ ਅਚੀਵ ਬੱਲੀਏ। ਉਹ ਨਾਮ ਦੱਸ ਕੇ ਮਿਲੀਦਾ, ਸਦਾ ਹੱਸ ਕੇ ਮਿਲੀਦਾ, ਬਸ ਇੱਕੋ ਬੰਦਾ ਦਿਲ ਦੇ ਕਰੀਬ ਸਾਡਾ। ਤੇਜ਼ੀ ਨਾਲ ਪਿਆਰ ਆ ਨੀ, ਦਿਲਾਂ 'ਚ ਨਾ ਖਾਰ ਆ ਨੀ, ਗਾਣਿਆਂ 'ਚ ਦੱਸ ਕਾਹਦੀ ਬਿੱਲੋ ਜਿੱਤ ਹਾਰ ਆ ਨੀ। ਨਾ ਹੀ ਕਲਾਕਾਰ ਆ ਨੀ, ਨਾ ਹੀ ਕੋਈ ਸਟਾਰ ਆ ਨੀ, ਭੈਣੀ ਵਾਲਾ ਬੱਲੀਏ ਯਾਰਾਂ ਦਾ ਬਸ ਯਾਰ ਆ। ਉਹ ਖੁਦ ਨੂੰ ਜੋ ਹੋਰਾਂ ਨਾਲ ਕਰਦਾ ਕੰਪੇਅਰ ਆ ਨੀ, ਮਿੱਤਰਾਂ ਦੀ ਨਜ਼ਰ 'ਚ ਬੰਦਾ ਉਹ ਫੇਲ ਐ। 90% ਇੱਥੇ ਨੈਗੇਟਿਵਿਟੀ ਆ ਨੀ, ਮੈਂ ਲੋਕਾਂ ਦੀਆਂ ਸੁਣਾਂ, ਮੈਨੂੰ ਇੰਨੀ ਕਿੱਥੇ ਵੇਹਲ ਐ। ਉਹ ਮਿੱਤਰਾਂ ਨੂੰ ਫਰਕ ਨੀ ਛੋਟੀ ਵੱਡੀ ਗੱਡੀ ਦਾ ਨੀ, ਲਿਖਣ ਤੋਂ ਪਹਿਲਾਂ ਇੱਕ ਸ਼ੌਂਕ ਸੀ ਕਬੱਡੀ ਦਾ ਨੀ। ਮਾਰੀਦੀ ਨੀ ਚੀਕ, ਜਿਹੜਾ ਹੁੰਦਾ ਹੋ ਜੇ ਲੀਕ ਨੀ, ਮੈਂ ਮਰਜ਼ੀ ਨਾਲ ਲਿਖਾਂ ਗਾਣਾ, ਮਰਜ਼ੀ ਨਾਲ ਛੱਡੀਦਾ। ਉਹ ਸੁੱਖ ਨਾਲ ਬਾਬੇ ਨੇ ਲਾਤੇ ਰੰਗ ਬੱਲੀਏ, ਬਾਹਲੇ ਖੁਸ਼ ਨੇ ਤੇ ਇੱਕ ਦੋ ਨੇ ਤੰਗ ਬੱਲੀਏ। ਉਹ ਮਾੜੇ ਟਾਈਮ ਦਾ ਜ਼ਿਕਰ ਨੀ, ਕੋਈ ਕੱਲ੍ਹ ਦੀ ਫਿਕਰ ਨੀ, ਕੋਈ ਅੱਜ ਦੇ ਸਮੇਂ ਦੀ ਮੁੰਡਾ ਮੰਗ। ਮਾਜ਼ਰਾਤੀ ਥੱਲੇ ਕਾਰਾਂ ਨੀ, ਲੰਡਨ ਚ ਯਾਰ ਆ ਨੀ, ਬਾਹਲਾ ਨੀ ਸਿਆਣਾ ਤਾਂ ਹੀ ਹੁੰਦਾ ਨਾ ਵਪਾਰ ਆ ਨੀ। ਕਰਕੇ ਤਰੱਕੀ ਸਟਰਗਲ ਨੀ ਦੱਸੀ ਬਿੱਲੋ, ਲੜ ਕੇ ਲੇਖਾ ਨਾ ਹੋਇਆ ਗੱਭਰੂ ਤੇ ਪਿਆਰ ਹੈ। ਨਾ ਨਾ ਲਾ ਲਾ ਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸੁਣਿਆ ਸਾਡਾ ਗਾਣਾ ਸੁਣ ਫੇਰ, ਤੇ ਗਾਣਾ ਜਿਹਨੂੰ ਜਿਹਨੂੰ ਵਧੀਆ ਲੱਗਿਆ, ਗਾਣੇ ਥੱਲੇ ਜਾ ਕੇ ਕਮੈਂਟ ਕਰਿਓ ਤੇ ਗਾਣਾ ਦੱਸਿਓ ਕਿੱਦਾਂ ਦਾ ਲੱਗਿਆ, ਤੇ ਸਾਰੇ ਜਾਣੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਸਿੰਗਲ ਟਰੈਕ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਨਵੇਂ ਨਵੇਂ ਗਾਣਿਆਂ ਲਈ, ਤੇ ਗਾਣੇ ਆਉਂਦੇ ਰਹਿਣੇ ਆ।